3 ਮਹੀਨੇ ਪਹਿਲਾਂ ਬਗੈਰ ਘਰਦਿਆਂ ਤੋਂ ਵਿਆਹ ਕੀਤਾ ਤੇ ਹੁਣ ਉਸੇ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦਰਅਸਲ ਲੜਕੀ ਆਸ਼ਾ ਰਾਣੀ, ਜਿਸ ਦੀ ਮਾਤਾ ਤੇ ਭੈਣ ਨੇ ਦੋਸ਼ ਲਗਾਇਆ ਹੈ ਕਿ ਆਸ਼ਾ ਰਾਣੀ ਨੂੰ ਉਸਦੇ ਪਤੀ ਸੁਖਬੀਰ ਪਾਲ ਦੇ ਵੱਲੋਂ ਗਲਾ ਘੋਟ ਕੇ ਮਾਰ ਮੁਕਾਇਆ ਗਿਆ। ਦੱਸਿਆ ਜਾ ਰਿਹਾ ਕਿ 10 ਤਰੀਕ ਰਾਤ 9 ਵਜੇ ਲੜਕੀ ਦੇ ਪਤੀ ਦੇ ਨਾਲ ਸੰਪਰਕ ਕਰਦੇ ਨੇ। ਉਹ ਕਹਿੰਦਾ ਹੈ ਕਿ ਮੈਂ ਹੁਣੇ ਤੁਹਾਡੀ ਕੁੜੀ ਦੇ ਨਾਲ ਗੱਲ ਕਰਵਾਉਣਾ। ਫਿਰ ਉਸ ਤੋਂ ਬਾਅਦ ਫੋਨ ਬੰਦ ਹੋ ਜਾਂਦਾ ਹੈ ਤੇ ਇਸ ਮਾਮਲੇ ਦੇ ਵਿੱਚ ਲੜਕੀ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਕੁੜੀ ਨੂੰ ਮਾਰ ਮੁਕਾਇਆ ਗਿਆ ਹੈ। ਤੇ ਡੀਐਸਪੀ ਜਿਹੜੇ ਨੇ, ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਲੜਕੀ ਦੀ ਡੈੱਡ ਬਾਡੀ ਸ਼ਮਸ਼ਾਨ ਘਾਟ ਦੇ ਮੋਰਚਰੀ 'ਚ ਪਈ ਹੈ ਤੇ ਮਾਮਲੇ ਦੀ ਪੜਤਾਲ ਹੋ ਰਹੀ ਹੈ। ਲੜਕੀ ਦਾ ਪੇਕਾ ਪਰਿਵਾਰ ਇਹ ਕਹਿ ਰਿਹਾ ਹੈ ਕਿ ਕੁੜੀ ਦੇ ਵੱਲੋਂ 3 ਮਹੀਨੇ ਪਹਿਲਾਂ ਬਗੈਰ ਸਾਡੀ ਮਨਜ਼ੂਰੀ ਤੋਂ ਵਿਆਹ ਕਰਵਾਇਆ ਗਿਆ ਤੇ ਹੁਣ ਉਸਦੇ ਪਤੀ ਦੇ ਵੱਲੋਂ ਹੀ ਉਸ ਨੂੰ ਮਾਰ ਮੁਕਾਇਆ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਪਤੀ ਹੈ, ਇਸ ਤੇ ਪਰਿਵਾਰ ਜਿਹੜਾ ਇਲਜ਼ਾਮ ਲਾ ਰਿਹਾ ਸੀ। ਹਾਲਾਂਕਿ ਮੁੰਡਾ ਜਿਸ ਦੇ ਨਾਲ ਇਸ ਦਾ ਵਿਆਹ ਹੋਇਆ ਸੀ, ਉਸ ਵੱਲੋਂ ਵੀ ਜ਼ਹਿਰੀਲਾ ਪਦਾਰਥ ਨਿਗਲ ਕੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਜਾਂਚ ਕਰ ਰਹੀ ਹੈ।
ਮਾਮਲਾ ਕੀ ਨੇ ਜੇ ਤੁਸੀਂ ਅੱਜ ਇੱਥੇ ਆਏ ਹੋ?
ਮੈਂ ਦਰਸ਼ਨਾ ਰਾਣੀ।
ਹਾਂਜੀ, ਕੀ ਹੋਇਆ ਤੁਹਾਡੇ ਨਾਲ?
ਇਹ ਘਰ ਗਿਆ ਸੀ ਮੁੰਡਾ ਸੋਖੂ।
ਅੱਛਾ।
ਹਾਂਜੀ, ਕਹਿੰਦਾ ਵਿਆਹ ਕਰਾਇਆ ਸੀ। ਹਾਂਜੀ, ਕਹਿੰਦਾ ਜੇ ਮੈਂ ਲੈ ਕੇ ਗਿਆ, ਮੈਂ ਛੱਡ ਕੇ ਵੀ ਜਾਊਂਗਾ ਘਰ।
ਅੱਛਾ।
ਹਾਂਜੀ, ਮਾਂ ਕਹਿੰਦੀ ਮੇਰੇ ਪਸੰਦ ਨਹੀਂ ਹੈ। ਹਾਂਜੀ, ਬਸ ਮੇਰੇ ਤੇ ਗੱਲ ਨਹੀਂ ਹੁੰਦੀ ਬਾਕੀ।
ਵਿਆਹ ਕਦੋਂ ਹੋਇਆ ਸੀ ਜੀ?
ਮੈਂ ਦੱਸ
ਤੁਸੀਂ ਕੌਣ? ਤੁਸੀਂ ਬਹਿਨ ਹੋ ਜੀ?
ਹਾਂਜੀ।
ਇੱਕ ਮਿੰਟ, ਇੱਕ ਮਿੰਟ ਜੀ।
ਮੈਂ ਸਿਸਟਰ ਆ ਉਹਦੀ।
ਆ ਫੜ ਲਓ ਇਹਨੂੰ ਮੈਨੂੰ।
ਤੁਸੀਂ ਫਗਵਾੜੇ ਰਹਿੰਦੇ ਤੁਸੀਂ?
ਹਾਂਜੀ।
ਤੁਹਾਡੇ ਮੇਰੀ ਗੱਲ ਹੋਈ ਸੀ, ਠੀਕ ਹੈ।
7 ਤਰੀਕ ਨੂੰ ਸਰ ਵਿਆਹ ਕਰਵਾਇਆ।
ਆਪਣਾ ਨਾਮ ਕੀ ਤੁਸੀਂ ਦੱਸੋ ਪਹਿਲਾਂ।
ਮੇਰਾ ਨਾਮ ਕਾਂਤਾ ਦੇਵੀ, ਮੈਂ ਕੁੜੀ ਦੀ ਛੋਟੀ ਭੈਣ ਆ।
ਹਾਂ, ਕੀ ਨਾਮ ਹੈ ਸਿਸਟਰ ਦੇ ਜਿਸਕਾ ਵਿਆਹ?
ਮੇਰੀ ਸਿਸਟਰ ਦਾ ਨਾਮ ਆਸ਼ਾ ਰਾਣੀ ਆ। ਮੁੰਡੇ ਦੀ ਮੰਗਣੀ 6 ਤਰੀਕ ਨੂੰ ਹੋਈ, 6 ਨਵੰਬਰ ਨੂੰ 2024। ਉਸ ਤੋਂ ਬਾਅਦ ਅਗਲੇ ਦਿਨ ਮੁੰਡਾ ਸਾਡੇ ਘਰ ਆਇਆ, ਉਹਨੇ ਮੇਰੀ ਸਿਸਟਰ ਨਾਲ ਕੋਰਟ ਮੈਰਿਜ 7 ਤਰੀਕ ਨੂੰ ਕਰਾ ਲਈ। ਉਸ ਤੋਂ ਬਾਅਦ ਉਸ 4 ਮਹੀਨੇ ਉਹ ਆਪਣੇ ਆਪਣੇ ਘਰ ਰਹਿਣ ਲੱਗੇ। 4 ਮਹੀਨੇ ਕੋਰਟ ਮੈਰਿਜ ਨੂੰ ਹੋ ਗਏ। ਮੁੰਡੇ ਨੇ ਲਾਰਾ ਲਾਇਆ ਮੇਰੀ ਭੈਣ ਨੂੰ, ਤੂੰ ਸਾਡੇ ਘਰ ਨਾ ਆਈ, ਮੈਂ ਆਪਣੀ ਮੰਮੀ ਨੂੰ ਮਨਾਉਂਗਾ। ਠੀਕ ਆ ਜੀ, 10 ਤਰੀਕ ਨੂੰ ਮੁੰਡਾ ਘਰ ਆਇਆ। 10 ਤਰੀਕ ਤੋਂ ਬਾਅਦ ਮੁੰਡਾ ਇਹਨਾਂ ਨਾਲ ਗੱਲਬਾਤ ਹੋਈ, ਆ ਡੈਡੀ ਆ, ਆ ਭਾਬੀ ਆ, ਆ ਭਾਜੀ ਆ, ਇਹਨਾਂ ਨਾਲ ਗੱਲਬਾਤ ਹੋਈ।
ਕੀ ਗੱਲਬਾਤ ਹੋਈ?
ਮੁੰਡਾ ਘਰੋਂ ਇਹਨਾਂ ਨੂੰ ਭਰੋਸਾ ਦਵਾ ਕੇ ਲੈ ਕੇ ਗਿਆ ਫਿਰ ਮੈਂ ਤੁਹਾਡੀ ਕੁੜੀ ਨੂੰ ਜਿੱਦਾਂ ਲੈ ਕੇ ਚੱਲਾ ਉੱਦਾਂ ਛੱਡ ਕੇ ਜਾਊਂਗਾ, ਮੈਂ ਕੁੜੀ ਨੂੰ ਖੁਸ਼ ਰੱਖੂੰਗਾ, ਹਰ ਇੱਕ ਸਹੂਲਤ ਦਊਂਗਾ, ਵੀ ਤੁਸੀਂ ਮੇਰੇ ਨਾਲ ਇਹਨੂੰ ਤੋਰ ਦਿਓ।
ਕਦੋਂ ਲੈ ਕੇ ਆਇਆ ਸੀ?
ਮੁੰਡਾ ਲੈ ਕੇ ਗਿਆ 10 ਤਰੀਕ ਨੂੰ। 10 ਫਰਵਰੀ।
10 ਕਿਹੜਾ?
10 ਫਰਵਰੀ 2025 ਨੂੰ ਲੈ ਕੇ ਗਿਆ
10 ਫਰਵਰੀ, ਅੱਛਾ ਜੀ।
ਕਿੱਥੋਂ ਲੈ ਕੇ ਗਿਆ?
ਮੁੰਡਾ। 11:30 ਮੁੰਡਾ ਘਰੋਂ ਚਲੇ ਗਿਆ।
ਨਹੀਂ, ਕਿੱਥੋਂ ਲੈ ਕੇ ਗਿਆ?
ਮੁੰਡਾ ਆਨੰਦਗੜ੍ਹ ਤੋਂ ਲੈ ਕੇ ਗਿਆ ਕੁੜੀ ਦੇ ਘਰੋਂ।
ਅੱਛਾ।
ਪੇਰੈਂਟਸ ਨਾਲ ਗੱਲ ਕਰਕੇ, ਆ ਭਾਬੀ ਆ ਕੁੜੀ ਦੀ, ਭਾਜੀ ਆ, ਆ ਡੈਡੀ ਆ।
ਫਿਰ ਕੀ ਹੋਇਆ ਜੀ?
ਫਿਰ ਕੁਛ ਨਹੀਂ ਪਾਇਆ, ਉਹ ਲੈ ਕੇ ਚਲੇ ਗਿਆ। ਉਸ ਤੋਂ ਬਾਅਦ ਜੀ ਅਸੀਂ ਕਾਲ ਕੀਤੀ 2 ਵਜੇ ਬਾਅਦ, ਮੇਰੇ ਕੋਲ ਕਾਲ ਡਿਟੇਲ ਵੀ ਹੈਗੀ ਆ।
ਕੁੜੀ ਦਾ ਫੋਨ ਬੰਦ ਆਉਣ ਲੱਗ ਗਿਆ। 3:30 4 ਵਜੇ ਮੈਂ ਕੁੜੀ ਨੂੰ ਫੋਨ ਕੀਤਾ, ਕੁੜੀ ਦਾ ਫਿਰ ਨਹੀਂ ਫੋਨ ਲੱਗਾ। ਮੈਂ ਮੁੰਡੇ ਨੂੰ ਕੀਤਾ, ਮੈਂ ਕਿਹਾ ਹਾਂਜੀ ਭਾਜੀ ਕਿੱਥੇ? ਅਸੀਂ ਜੀ ਮਾਸੀ ਦੇ ਜਾ ਰਹੇ ਹਾਂ ਰਾਹੋਂ ਗੜ੍ਹਸ਼ੰਕਰ, ਮੈਂ ਉੱਥੇ ਜਾ ਕੇ ਗੱਲ ਕਰਾਂਗਾ। ਫਿਰ ਮੈਂ ਉਹਨੂੰ ਫਿਰ ਕਾਲ ਕੀਤੀ ਅੱਧੇ ਘੰਟੇ ਬਾਅਦ 4:30 ਵਜੇ, ਮੈਂ ਕਿਹਾ ਹਾਂਜੀ ਹੁਣ ਕਿੱਥੇ? ਮੈਂ ਤੁਹਾਡੀ ਗੱਲ ਕਰਾਉਂਦਾ, ਕਹਿੰਦਾ ਵੇਟ ਕਰੋ। ਮੇਰੇ ਨਾਲ ਹੀ ਨੇ। ਮੈਨੂੰ ਕੋਈ ਵੀ ਮੋਟਰਸਾਈਕਲ ਦੀ ਆਵਾਜ਼ ਨਹੀਂ ਆਈ, ਮੈਨੂੰ ਕੋਈ ਕਿਸੇ ਮਾਸੀ ਦੀ ਨਹੀਂ ਆਵਾਜ਼ ਆਈ, ਬਿਲਕੁਲ ਸੁਨਸਾਨ ਜਗ੍ਹਾ ਸੀ। ਫਿਰ ਮੈਂ ਉਹਨੂੰ ਕਾਲ ਕੀਤੀ 6-7 ਵਜੇ, ਮੈਂ ਕਿਹਾ ਹਾਂਜੀ ਹੁਣ ਕਿੱਥੇ? 5:30 ਸੌਰੀ। ਉਹ ਕਹਿੰਦਾ ਜੀ ਮੈਂ ਕੁੜੀ ਬੱਸੇ ਬਿਠਾਤੀ ਆ ਤੇ ਕੁੜੀ ਤੁਹਾਡੀ ਗੜ੍ਹਸ਼ੰਕਰ ਤੋਂ ਬਿਠਾਈ ਹੋਈ ਆ ਮੈਂ, ਤੇ ਤੁਸੀਂ ਜਾ ਕੇ ਉਹਨੂੰ ਤਕਰੀਬਨ 6 ਵਜੇ ਕਹਿੰਦਾ ਲੈ ਆਇਓ। ਫਿਰ 6 ਤੱਕ ਭਾਜੀ ਹੁਣਾਂ ਨੂੰ ਮੈਂ ਕਾਲ ਕੀਤੀ, ਮੈਂ ਕਿਹਾ ਭਾਜੀ ਸਿਸਟਰ ਨੂੰ ਲੈ ਆਇਓ, ਮੁੰਡਾ ਕਹਿੰਦਾ ਮੈਂ ਬੱਸੇ ਬਿਠਾਤੀ, ਮੇਰੀ ਗੱਲ ਹੋ ਗਈ ਮਾਸੀ ਨਾਲ, ਤੇ ਅਸੀਂ ਸਵੇਰ ਨੂੰ ਕਹਿੰਦਾ ਆਪਣੀ ਮੰਮੀ ਨਾਲ ਗੱਲ ਕਰਾਂਗੇ, ਮੈਂ ਆਪਣੇ ਘਰ ਨਹੀਂ ਜਾਣਾ। ਕਹਿੰਦਾ ਮੈਂ ਹੋਟਲ 'ਚ ਰਹੂੰਗਾ ਜਾਂ ਮੈਂ ਆਪਣੇ ਦੋਸਤ ਦੇ ਰਹੂੰਗਾ। ਉਸ ਤੋਂ ਬਾਅਦ ਮੈਂ ਘਰਦਿਆਂ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਲੈ ਆਇਓ। ਫਿਰ ਮੇਰੇ ਡੈਡੀ ਗਏ, 6:30 ਵਜੇ ਗਏ ਸੀ, 6:30 ਵਜੇ ਗਏ ਤਾਂ 8:30 ਜਾਂ 9 ਵਜੇ ਘਰ ਆਏ। ਬੱਸਾਂ ਸਾਰੀਆਂ ਲੰਘ ਗਈਆਂ, ਕੁੜੀ ਸਾਡੀ ਨਹੀਂ ਉਤਰੀ। ਮੈਂ ਫੋਨ ਤੇ ਫੋਨ ਲਾਇਆ, ਮੈਂ ਕਿਹਾ ਦੇਖੋ ਬਈ ਮੇਰੇ ਮੰਮੀ ਡੈਡੀ ਗਏ ਆ, ਫਿਰ ਟੈਨਸ਼ਨ ਤਾਂ ਮੈਨੂੰ ਦੱਸੋ ਕੁੜੀ ਕਿੱਥੇ ਆ ਨਾ। ਉਹ ਕਹਿ ਰਿਹਾ ਸੀ ਜੀ ਕੁੜੀ ਆਪਣੀ ਸਹੇਲੀ ਦੇ ਨਾਲ ਚਲ ਗਈ ਹੋਵੇ, ਕਹਿੰਦਾ ਮੈਨੂੰ ਸਹੇਲੀ ਦੇ ਕਹਿੰਦੀ ਸੀ। ਮੈਂ ਕਿਹਾ ਜੇ ਸਹੇਲੀ ਦੇ ਗਈ ਹੁੰਦੀ ਮੈਨੂੰ ਕਾਲ ਕਰਨੀ ਸੀ, ਮੇਰੀ ਭੈਣ ਆ ਉਹ, ਕਿਉਂਕਿ ਮੇਰੇ ਨਾਲ ਹਰ ਇੱਕ ਗੱਲ ਸ਼ੇਅਰ ਕਰਦੀ ਆ। ਕਿਉਂਕਿ ਮੈਨੂੰ ਕੋਈ ਕਾਲ ਨਹੀਂ ਆਈ ਮੇਰੀ ਸਿਸਟਰ ਦੀ। ਮੈਂ ਕਿਹਾ ਮੇਰਾ ਭਰਾ ਬਣ ਕੇ, ਮੈਂ ਕਿਹਾ ਦੱਸ ਦੇ, ਮੈਨੂੰ ਟੈਨਸ਼ਨ ਹੋ ਰਹੀ ਆ ਭਾਜੀ ਤੇ ਕਿੱਥੇ ਆ? ਉਹ ਕਹਿੰਦਾ ਜੀ ਕਹਿੰਦਾ ਮੇਰੇ ਨਾਲ ਵੀ ਆ, ਮੇਰੇ ਨਾਲ ਨਹੀਂ ਵੀ ਆ, ਸੇਫ ਆ ਕੁੜੀ। ਮੈਂ ਕਿਹਾ ਜੇ ਸੇਫ ਆ ਮੈਨੂੰ ਦੱਸ ਕਿੱਥੇ ਆ ਨਾ, ਵੀ ਤੇਰੇ ਨਾਲ ਹੀ ਆ ਜਾਂ ਕਿਤੇ ਹੋਰ ਆ? ਕਹਿੰਦਾ ਨਹੀਂ, ਆਪਣੀ ਸਹੇਲੀ ਦੇ ਹੋ ਸਕਦੀ ਆ, ਵੀ ਮੇਰੇ ਨਾਲ ਆ, ਸੇਫ ਵੀ ਆ ਨਹੀਂ ਵੀ ਆ। ਮੈਂ ਕਿਹਾ ਕਹਿਣ ਦਾ ਮਤਲਬ ਕੀ ਆ? ਕਹਿੰਦਾ ਮੇਰੇ ਸੱਟ ਲੱਗ ਗਈ ਪੈਰ ਤੇ, ਮੈਂ ਡਾਕਟਰ ਕੋਲ ਆ, ਹਨੇਰੇ ਵਿੱਚ ਆ, ਮੈਂ ਤੇਰੀ ਜਾ ਕੇ ਗੱਲ ਕਰਾਉਣਾ ਆ। ਮੈਨੂੰ 9 ਵੱਜ ਗਏ ਸਰ ਉਹਨੂੰ ਫੋਨ ਕਰਦੀ ਨੂੰ, ਮੁੰਡੇ ਨੇ ਮੈਨੂੰ ਕੋਈ ਅਤਾ ਪਤਾ ਨਹੀਂ, ਮੇਰੀ ਸਿਸਟਰ ਨਾਲ ਗੱਲ ਨਹੀਂ ਕਰਵਾਈ। ਉਸ ਤੋਂ ਬਾਅਦ ਮੈਂ ਉਹਨੂੰ 6 ਵਜੇ ਸਵੇਰ ਦੇ ਮੈਂ ਡੈਡੀ ਹੁਣਾਂ ਨੂੰ ਘਰ ਕਹਿ ਤਾ, ਮੈਂ ਕਿਹਾ ਤੁਸੀਂ ਜਾਓ ਫਿਰ ਕੋਈ ਗੱਲ ਨਹੀਂ, ਠੀਕ ਆ। ਮੈਂ ਕਿਹਾ ਟੈਨਸ਼ਨ 'ਚ ਹੋਣਗੇ ਹਨਾ, ਤੇ ਮੈਂ ਕਿਹਾ ਟੈਨਸ਼ਨ 'ਚ ਹੋਣਗੇ ਵੀ ਤੁਸੀਂ ਜਾਓ ਘਰੇ।
ਉੱਪਰ ਕਰੋ।
ਮੈਂ ਕਿਹਾ ਕੁੜੀ ਆਪਣੀ ਸਹੇਲੀ ਦੇ ਚਲ ਗਈ ਆ। ਮੈਂ ਇਹਨਾਂ ਨੂੰ ਝੂਠ ਕਿਹਾ। ਉਸ ਮੁੰਡੇ ਨੇ ਮੈਨੂੰ ਸਵੇਰੇ ਵੀ ਇੱਦਾਂ ਹੀ ਕਿਹਾ, ਕਹਿੰਦਾ ਜੀ ਆਪਣੀ ਸਹੇਲੀ ਦੇ ਨਾਲ ਗਈ ਹੋਵੇ। ਫਿਰ ਮੈਂ ਕਹਿੰਦਾ ਕੋਈ ਨਹੀਂ, ਮੈਂ ਦੇਖ ਕੇ ਆਉਣਾ।
ਮੈਂ ਜਦੋਂ ਕੁੜੀ ਗਈ ਫਿਰ ਤੁਹਾਡੇ ਗੱਲਬਾਤ ਨਹੀਂ ਹੋਈ ਕਿਸੇ ਨਾਲ?
ਕੁੜੀ ਨਾਲ ਮੇਰੀ 2 ਵਜੇ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ।
ਹੁਣ ਤੁਹਾਨੂੰ ਪਤਾ ਕਿਵੇਂ ਲੱਗਿਆ ਤੁਹਾਡੀ ਕੁੜੀ ਦੇ ਨਾਲ ਇਸ ਤਰ੍ਹਾਂ ਘਟਨਾ ਹੋਈ? ਤੁਹਾਨੂੰ ਪਤਾ ਕਿਵੇਂ ਲੱਗਿਆ?
ਸਰ ਮੈਂ ਪ੍ਰੈਸ ਰਿਪੋਰਟਰ ਨੂੰ ਫੋਨ ਕੀਤਾ ਸੀਗਾ, ਤੁਹਾਨੂੰ ਕੀਤਾ ਸੀ ਕੱਲ੍ਹ। ਉਸ ਤੋਂ ਬਾਅਦ ਮੈਨੂੰ ਫੋਨ ਆਇਆ ਮੀਡੀਆ ਵਾਲੇ ਦਾ, ਕਹਿੰਦਾ ਕਿਸੇ ਦੀ ਫਾਟਕਾ ਤੇ ਲਾਸ਼ ਮਿਲੀ ਆ। ਫਿਰ ਨਹੀਂ, ਮੈਨੂੰ ਮੀਡੀਆ ਵਾਲੇ ਦਾ ਫੋਨ ਆਇਆ ਸੀ, ਕਹਿੰਦਾ ਫਾਟਕਾ ਬੋਡੀ ਮਿਲੀ ਆ ਕਿਸੇ ਦੀ।
ਫਾਟਕਾ ਤੇ ਨਹੀਂ, ਮੈਂ ਕੀਤਾ ਫੋਨ।
ਫਿਰ ਮੈਂ ਭਾਜੀ ਹੁਣਾਂ ਨੂੰ ਫੋਨ ਕੀਤਾ, ਕਹਿੰਦੇ ਹਾਂ ਦੇਖਣ ਗਏ ਹੋਏ ਆ ਫਾਟਕਾ ਤੇ, ਕਹਿੰਦੇ ਦੇਖੋ ਕੌਣ ਆ ਪਤਾ ਨਹੀਂ ਹਨਾ। ਫਿਰ ਇਹਨਾਂ ਨਾਲ ਹਾਂ, ਕਿ ਫਿਰ ਸਰ ਇੱਥੇ ਆ ਕੇ ਸਾਨੂੰ ਪਤਾ ਲੱਗਿਆ।
ਕਰਾਈ ਵੀ ਇੱਥੇ।
ਤੁਹਾਨੂੰ ਕੀ ਲੱਗਦਾ ਕਿ ਮਾਰਿਆ ਕਿਉਂ, ਕੀ ਕਾਰਨ ਸੀ ਮਾਰਨ ਦਾ?
ਸਰ ਮੁੰਡੇ ਨੂੰ ਕੁੜੀ ਪਸੰਦ ਸੀ, ਉਹਦੀ ਮਾਂ ਨੂੰ ਪਸੰਦ ਨਹੀਂ ਸੀ। ਇਸ ਕਰਕੇ ਇਹਨਾਂ ਸਾਰਿਆਂ ਦੀ ਮਾਮਿਆਂ ਦੀ ਸਾਜ਼ਿਸ਼ ਆ। ਇਹਦੇ ਮਾਮਿਆਂ ਨੂੰ ਮੈਂ ਫੋਨ ਕੀਤਾ ਲਗਾਤਾਰ ਸਰ, 10 ਤਰੀਕ ਤੋਂ ਮੈਂ ਕਾਲ ਕਰ ਰਹੀ ਹਾਂ, 11 ਤਰੀਕ ਦੀ ਜਦੋਂ ਸਾਡੇ ਘਰ ਕੁੜੀ ਨਹੀਂ ਆਈ। ਮੈਂ ਇਹਨਾਂ ਦੇ ਮਾਂ ਮੇਰੇ ਇਹ ਮੁੰਡਾ ਫਰਾਰ ਹੋ ਗਿਆ, 11 ਤਰੀਕ ਨੂੰ ਆਪਣੇ ਘਰ ਨਹੀਂ ਵੜਿਆ, ਆਪਣੇ ਨਾਨਕਿਆਂ ਦੇ ਸੀ। ਉਹਦੀ ਮਾਂ ਵੀ ਉਸ ਦਿਨ ਹੀ ਫਰਾਰ ਹੋ ਗਈ।
ਮੁੰਡਾ ਕਿਹੜੇ ਪਿੰਡ ਦਾ ਆ?
ਮੁੰਡਾ ਸਰ ਭੰਗਲ ਕਲਾਂ ਦਾ ਆ।
ਭੰਗਲ ਕਲਾਂ। ਕੇ
ਬੜੀਆਂ ਭੰਗਲਾ।
ਨਾਮ ਕੀ?
ਨਾਮ?
ਨਾਮ ਸੁਖਵੀਰਪਾਲ।
ਸੁਖਦੀਪਾਲ?
ਸੁਖਵੀਰ ਵੀਰਪਾਲ।
ਸੁਖਵੀਰ ਵੀਰਪਾਲ।
ਸੁਖਵੀਰਪਾਲ।
ਤੇ ਤੁਸੀਂ ਹੁਣ ਕੀ ਮਤਲਬ?
ਸਰ, ਮੈਂ ਮੰਗ ਚਾਹੁੰਦੀ ਆ, ਦੇਖੋ ਜੇ ਜਿਸ ਤਰ੍ਹਾਂ ਮੇਰੀ ਸਿਸਟਰ ਨਾਲ ਹੋਇਆ, ਕਿਸੇ ਹੋਰ ਕੁੜੀ ਨਾਲ ਧੱਕਾ ਨਾ ਹੋਵੇ। ਠੀਕ ਆ ਜੀ, ਕੁੜੀ ਪਤਾ ਨਹੀਂ ਕਿੰਨਾ ਕੁ ਤੜਫੀ ਹੋਣੀ ਆ, ਕਿੰਨਾ ਕੁ ਰੋਈ ਹੋਣੀ ਆ, ਕਿੰਨਾ ਕੁ ਗਿੜਗੜਾਈ ਹੋਣੀ ਉਹਦੇ ਮੂਹਰੇ। ਮੈਂ ਚਾਹੁੰਦੀ ਆ ਫਿਰ ਸਾਨੂੰ ਜਿਹੜੇ ਮੇਰੀ ਉਹਦੀ ਮਾਂ ਨੂੰ, ਮੁੰਡੇ ਦੀ, ਦੋਨਾਂ ਦੀ ਲਾਸ਼ ਅਸੀਂ ਇਕੱਠਿਆਂ ਦੀ ਲੈਣੀ ਆ। ਅਸੀਂ ਇਦਾਂ ਇਦਾਂ ਆਪਣੀ ਕੁੜੀ ਨਹੀਂ ਲਿਜਾ ਸਕਦੇ।
ਨਹੀਂ, ਤੁਸੀਂ ਬੋਡੀ ਦੇਖੇ ਲੜਕੀ ਦਾ ਹੁਣ?
ਬੋਡੀ ਅਸੀਂ ਦੇਖ ਲਈ ਆ, ਕੁੜੀ ਦੇ ਗਲ ਤੇ ਨਿਸ਼ਾਨ ਆ, ਕੁੜੀ ਦਾ ਗਲਾ ਘੁੱਟਿਆ।
ਕਹੀਂ ਕੁੱਟਮਾਰ ਲੱਗਦਾ ਕਿ ਇੰਜਰਡ?
ਇੱਕ ਮੁੰਡੇ ਦਾ ਹੱਥ ਨਹੀਂ ਆ, ਇਹ ਤਿੰਨ ਚਾਰ ਜਣੇ ਦਾ ਹੱਥ ਆ ਵਿੱਚ। ਜਿੰਨੇ ਵੀ ਮੁੰਡੇ ਨਾਲ ਆ, ਉਹ ਸਾਨੂੰ ਨਾਲ ਚਾਹੀਦੇ ਆ ਤੇ ਉਹ ਮੁੰਡੇ ਦੀ ਲਾਸ਼, ਅਸੀਂ ਆਪਣੀ ਕੁੜੀ ਦੀ ਲਾਸ਼ ਉਦੋਂ ਤੱਕ ਨਹੀਂ ਲੈ ਜਾਣੀ ਜਦੋਂ ਤੱਕ ਕੁੜੀ ਦਾ ਸਾਡਾ ਇਨਸਾਫ ਨਹੀਂ ਮਿਲਦਾ, ਜੇ ਸਾਨੂੰ ਕੁੜੀ ਨਹੀਂ ਮਿਲਦੀ ਸਾਡੀ ਜਿੱਦਾਂ ਦੀ ਗਈ ਸੀ ਘਰੋਂ।
ਕਿਸ ਤੇ ਸ਼ੱਕ ਕਿਸ ਤੇ ਕਿਸ ਤੇ ਹੈ? ਕਿਸੇ ਸ਼ੱਕ ਜ਼ਾਹਿਰ ਕਰਦੇ ਹੋ ਤੁਸੀਂ?
ਸਰ, ਸਾਨੂੰ ਤਾਂ ਇਹੀ ਚਾਹੀਦਾ ਹੈ ਵੀ ਸਾਨੂੰ ਇਨਸਾਫ ਚਾਹੀਦਾ ਹੈ।
ਸ਼ੱਕ ਕਿਤੇ?
ਹਾਂਜੀ?
ਸ਼ੱਕ ਕਿਹਦੇ ਤੇ ਆ ਤੁਹਾਨੂੰ?
ਸ਼ੱਕ ਸਾਨੂੰ ਮਾਂ ਤੇ ਵੀ ਆ, ਮਾਮਿਆਂ ਤੇ ਵੀ ਆ, ਸਾਰਿਆਂ ਤੇ, ਰਿਸ਼ਤੇਦਾਰਾਂ ਤੇ, ਮਾਸੀ ਤੇ ਵੀ, ਭੈਣ ਤੇ ਵੀ ਆ।
ਹੁਣ ਪੁਲਿਸ ਆਈ ਹੋਊਗੀ ਇੱਥੇ?
ਪੁਲਿਸ ਆਊਗੀ, ਦੇਖੋ ਕੀ ਕਾਰਵਾਈ ਕਰਦੀ ਅੱਗੇ ਤੁਹਾਡੇ ਨਾਲ ਹੀ।
ਕੰਪਲੇਨ ਕਰਤੇ ਆ ਪੁਲਿਸ ਨੂੰ?
ਕੰਪਲੇਨ ਸਰ ਅਸੀਂ SHO ਨੇ ਵੀ ਕੀਤੀ, ਸਾਡੀ ਕਾਰਵਾਈ ਨਹੀਂ ਕੀਤੀ। ਅਸੀਂ SSP ਦੇ ਗਏ, ਸਾਡੀ ਉੱਥੇ ਵੀ ਨਹੀਂ ਸੁਣਵਾਈ ਹੋਈ।
ਕਿੱਥੇ? ਹੁਸ਼ਿਆਰਪੁਰ?
ਹੁਸ਼ਿਆਰਪੁਰ ਥਾਣਾ ਸਦਰ।
ਅੱਛਾ ਜੀ, ਅੱਛਾ ਜੀ।
ਹਾਂਜੀ, ਅਸੀਂ ਮੰਗ ਚਾਹੁੰਦੇ ਆ ਫਿਰ ਸਾਨੂੰ ਇਨਸਾਫ ਚਾਹੀਦਾ। ਜਿੱਦਾਂ ਸਾਡੀ ਕੁੜੀ ਲੈ ਕੇ ਗਿਆ ਸੀ, ਸਾਨੂੰ ਵਾਪਸ ਚਾਹੀਦੀ। ਜੇ ਸਾਨੂੰ ਕੁੜੀ ਨਹੀਂ ਦੇ ਸਕਦਾ, ਸਾਨੂੰ ਦੋਨਾਂ ਦੀ ਲਾਸ਼ ਚਾਹੀਦੀ। ਵਿੱਚੋਂ ਹੀ ਉਹਦੀ ਮੰਮੀ ਦਾ ਹੱਥ ਆ, ਕਹਿੰਦੇ ਜੀ ਮੈਨੂੰ ਕੁੜੀ ਪਸੰਦ ਨਹੀਂ।
ਠੀਕ।
ਉਨਾ ਚਿਰ ਅਸੀਂ ਲਾਸ਼ ਨਹੀਂ ਇੱਥੋਂ ਲੈ ਜਾਣੀ ਜਿੰਨਾ ਚਿਰ ਸਾਨੂੰ ਮੁੰਡੇ ਦੀ ਲਾਸ਼ ਨਹੀਂ ਮਿਲਦੀ ਨਾਲ।
ਠੀਕ ਹੈ।
ਠੀਕ ਹੈ ਜੀ, thank you.
ਹਲੇ ਜਿਹੜਾ ਹੈਗਾ ਸ਼ਮਸ਼ਾਨ ਘਾਟ, ਉੱਥੇ ਬੋਡੀ ਰੱਖਣ ਦਾ ਪ੍ਰਬੰਧ ਹੈਗਾ। ਸੋ ਅੱਜ ਉੱਥੋਂ ਇਤਲਾਹ ਮਿਲੀ ਸੀ ਕਿ ਆਸ਼ਾ ਰਾਣੀ, ਜਿਹਦਾ ਐਡਰੈਸ ਜੋਧੇਵਾਲ ਦਾ ਲਿਖਿਆ ਹੋਇਆ ਹੈ, ਉਹਦੀ ਬੋਡੀ ਪਈ ਆ, 6 ਦਿਨ ਤੋਂ ਕੋਈ ਬੋਡੀ ਲੈਣ ਨਹੀਂ ਆਇਆ। ਸੋ ਉਹਦੇ ਬਾਰੇ ਪਤਾ ਜੋਈ ਕੀਤੀ ਤਾਂ ਪਤਾ ਲੱਗਾ ਕਿ ਇਹ ਲੜਕੀ ਹੁਸ਼ਿਆਰਪੁਰ ਦੀ ਹੈਗੀ ਹੈ ਔਰ ਉੱਥੋਂ ਲਾਪਤਾ ਸੀਗੀ ਔਰ ਇਹਦੀ ਇਹ ਬੋਡੀ ਹੈਗੀ ਹੈ। ਸੋ ਬੋਡੀ ਦਾ ਮੁਆਇਨਾ ਕੀਤਾ, ਬਾਹਰੀ ਤੌਰ ਤੇ ਤਾਂ ਕੋਈ ਉਹਦੇ ਸੱਟ ਵਗੈਰਾ ਨਜ਼ਰ ਨਹੀਂ ਆ ਰਹੀ, ਲੇਕਿਨ ਜਿਸ ਮੁੰਡੇ ਨਾਲ ਇਹਦਾ ਆਉਣ ਬਾਰੇ ਪਤਾ ਲੱਗਿਆ ਸੀ ਕਿ ਇਹ ਮੁੰਡਾ ਲੈ ਕੇ ਆਇਆ ਹੈ, ਉਹਦਾ ਨਾਮ ਸੁਖਵੀਰ ਹੈ, ਭੰਗਲ ਕਲਾਂ ਦਾ ਰਹਿਣ ਵਾਲਾ ਹੈ। ਸੋ ਉਹਦੇ ਬਾਰੇ ਪਤਾ ਲੱਗਿਆ ਵੀ ਉਹਨੇ ਵੀ ਜਿਹੜਾ ਕੋਈ ਪੋਇਜ਼ਨ ਲੈ ਲਈ ਹੈ ਔਰ ਉਹ ਸਿਵਲ ਹਸਪਤਾਲ ਦਾਖਲ ਹੈ। ਬਾਕੀ ਹੁਣ ਇਹਨਾਂ ਦੇ ਵਾਰਸ ਆ ਜਾਂਦੇ ਆ, ਉਹਨਾਂ ਦੇ ਤੋਂ ਸਾਰੀ ਦਰਿਆਫਤ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਉਹ ਅਮਲ 'ਚ ਲਿਆਂਦੀ ਹੈ।
ਸਰ, ਪਤਾ ਲੱਗਿਆ ਕਿ ਦੋਨੋਂ ਪਤੀ ਪਤਨੀ ਸੀਗੇ, ਸ਼ਾਦੀ ਕਰ ਲਿਆ ਸੀ ਦੋਨੋਂ, ਕੋਈ ਇੱਦਾਂ ਦਾ ਸਾਹਮਣੇ ਮਾਮਲਾ ਹੈ?
ਇਹ ਹੁਣ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਕੁਝ ਪਿਛਲੇ ਸਮੇਂ ਦੇ ਵਿੱਚ ਮੈਰਿਜ ਕਰ ਲਈ ਸੀ, ਲੇਕਿਨ ਇਹ ਆਪਣੇ ਤੌਰ ਤੇ ਸੀਕ੍ਰੇਟ ਕੀਤੀ ਸੀ ਇਹਨਾਂ ਨੇ, ਉਹਦੇ ਵਿੱਚ ਪਰਿਵਾਰ ਦੇ ਦੋਨਾਂ ਦੇ ਮੈਂਬਰ ਸ਼ਾਮਲ ਨਹੀਂ ਸੀ।
ਇਹ ਵੀ ਲੜਕੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਮੁੰਡੇ ਦੇ ਮਾਤਾ ਨੇ, ਉਹ ਨਹੀਂ ਚਾਹੁੰਦੇ ਸੀ ਕਿ ਵਿਆਹ ਹੋਵੇ, ਉਹ ਇਹਨੂੰ ਅਪਣਾਉਣ ਨੂੰ ਤਿਆਰ ਨਹੀਂ ਸੀਗੇ, ਤਾਂ ਹੀ ਉਹਨਾਂ ਨੇ ਲਾ ਕੇ ਇਸ ਤਰ੍ਹਾਂ ਮਾਰਿਆ।
ਕਿਉਂਕਿ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਲੜਕੇ ਦਾ ਮੰਗਣਾ ਕਿਤੇ ਹੋਰ ਹੋ ਗਿਆ ਸੀਗਾ। ਸੋ ਹੁਣ ਉਸ ਚੀਜ਼ ਦੀ ਦਰਿਆਫਤ ਕਰਾਂਗੇ।
ਹੁਣ ਕਾਰਵਾਈ ਕੀ ਹੋਏਗੀ ਸਰ ਹੁਣ?
ਜੋ ਇਹ ਬਿਆਨ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਹੁਣ ਲੜਕਾ ਦਾ ਹਾਲਾਤ ਕਿੱਦਾਂ ਜੇ ਲੜਕਾ ਨੇ ਜ਼ਹਿਰ ਖਾਈ ਹੈ?
ਲੜਕਾ ਹਲੇ ਸਿਵਲ ਹਸਪਤਾਲ 'ਚ ਜੇਰੇ ਇਲਾਜ ਹੈ। ਸੋ ਉਹ ਡਾਕਟਰ ਹੀ ਦੱਸ ਸਕਦੇ ਬੈਟਰ ਵੀ ਕਿਸ ਕੰਡੀਸ਼ਨ 'ਚ ਹੈ।
ਉਹ ਜਿਹੜਾ ਬਿਆਨ ਦੇਣਗੇ, ਤੁਸੀਂ ਉਸ ਤਰ੍ਹਾਂ ਕਾਰਵਾਈ ਕਰੋਗੇ?
ਜੋ ਲੜਕੀ ਵਾਲੇ ਬਿਆਨ ਦੇਣਗੇ, ਹਲੇ ਇਹਨਾਂ ਦੇ ਬਿਆਨ ਲਵਾਂਗੇ, ਫਿਰ ਫਰਦਰ ਜਿਹੜਾ ਜੋ ਹੋਏਗਾ ਕਰਾਂਗੇ।